ਤੇ ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਕਰਦੇ ਹਾਂ ਕਿ ਆ ਜਿਹੜੇ ਅਗਲੇ ਦੋ ਦਿਨ ਆ, ਕਿ ਇਹ ਜਿਹੜੀ ਚੋਣ ਆ, ਇਹ ਸੁੱਖ ਸ਼ਾਂਤੀ ਨਾਲ ਹੋਵੇ, ਇੱਥੇ ਕਿਸ ਕਿਸੇ ਵੀ ਕੋਈ ਵੀ ਪਾਰਟੀ ਦੇ ਕਿਸੇ ਵੀ ਵਰਕਰ ਦਾ ਕੋਈ ਨੁਕਸਾਨ ਨਾ ਹੋਵੇ। ਪੰਜਾਬ ਦੀ ਜੋ ਅੱਜ ਹਾਲਾਤ ਆ, ਨਸ਼ਿਆਂ 'ਚ ਜਵਾਨੀ ਬਰਬਾਦ ਹੋ ਰਹੀ ਆ, ਭ੍ਰਿਸ਼ਟਾਚਾਰ ਦਾ ਵੱਡੇ ਪੱਧਰ ਤੇ ਬੋਲਬਾਲਾ ਵਾ, ਝੂਠੇ ਪਰਚਿਆਂ ਦਾ ਬੋਲਬਾਲਾ ਵਾ, ਜੋ ਇਹ ਤੇ ਹਾਲਾਤ ਆ ਪੰਜਾਬ ਦੇ, ਬੜੇ ਇਹ ਸਾਡੇ ਜਿਹੜੇ ਹੱਕ ਹਕੂਕ ਲੁੱਟੇ ਜਾ ਰਹੇ ਆ। ਸਵੇਰੇ ਯੂਨੀਵਰਸਿਟੀ 'ਚ ਵੀ ਬਹੁਤ ਵੱਡੇ ਪੱਧਰ ਤੇ ਉਹਨਾਂ ਇਹ ਜੋ ਸਿੰਡੀਕੇਟ ਆ ਵਗੈਰਾ ਨੂੰ ਭੰਗ ਕਰਕੇ ਉਹ ਆਪਣੀ ਮਨਮਰਜ਼ੀ ਚਲਾ ਰਹੇ ਆ ਸੈਂਟਰ। ਉਹ ਇਹ ਸਾਰੀਆਂ ਚੀਜ਼ਾਂ ਕਿਉਂ ਹੋ ਰਹੀਆਂ? ਕਿ ਸਾਡੇ ਰਾਜਨੀਤਿਕ ਲੋਕਾਂ ਨੇ ਇਹ ਜਿਹੜਾ ਐਜੂਕੇਸ਼ਨ, ਜਿਹੜਾ ਸਾਡਾ ਸਟੇਟ ਦਾ ਵਿਸ਼ਾ ਸੀਗਾ, ਉਹਨੂੰ ਸੈਂਟਰ ਦੇ ਅਧੀਨ ਕਰ ਦਿੱਤਾ, ਕਿਉਂਕਿ ਸਾਡੀਆਂ ਸਰਕਾਰਾਂ ਅਵੇਅਰ ਨਹੀਂ ਰਹੀਆਂ। ਇਸ ਕਰਕੇ ਅੱਜ ਅਸੀਂ ਕਹਿੰਦੇ ਹਾਂ ਕਿ ਤੁਸੀਂ ਆਪਾਂ ਪੰਜਾਬ ਨੂੰ ਬਚਾਉਣ ਵਾਸਤੇ, ਪੰਜਾਬ ਦੇ ਹੱਕਾਂ ਦੀ ਰਾਖੀ ਕਰਨ ਵਾਸਤੇ ਇਹ ਜਿਹੜਾ ਕਿ ਤੁਸੀਂ ਇਹ ਭਾਈ ਮਨਦੀਪ ਸਿੰਘ ਨੂੰ ਜਿਤਾਉਣਾ ਜਿਹੜਾ ਕਿ ਸਾਡਾ ਸਾਰਿਆਂ ਦਾ ਫਰਜ਼ ਬਣਦਾ, ਕਿਉਂਕਿ ਦੂਜੀਆਂ ਧਿਰਾਂ ਨੂੰ ਆਪਾਂ ਮੌਕੇ ਦੇ ਚੁੱਕੇ ਹਾਂ, ਉਹ ਉਸ ਉਸ ਚੀਜ਼ ਤੇ ਖਰੀਆਂ ਨਹੀਂ ਉਤਰੀਆਂ, ਉਹਨਾਂ ਨੇ ਪੰਜਾਬ ਦੇ ਹੱਕਾਂ ਦੀ ਪਹਿਰੇਦਾਰੀ ਨਹੀਂ ਕਰ ਸਕੀਆਂ। ਇਸ ਕਰਕੇ ਇਹਨਾਂ ਨੂੰ ਵੋਟ ਪਾਉਣੀ, ਇਹਨਾਂ ਦੀ ਕੁਰਬਾਨੀ ਵੀ ਵੱਡੀ ਆ, ਉਹਨਾਂ ਨੇ ਪਹਿਲਾਂ ਕਰਕੇ ਇਹ ਦੱਸਿਆ ਵਾ।
ਬਾਪੂ ਜੀ, ਅਹ ਅੰਮ੍ਰਿਤਪਾਲ ਦੀ ਇਲੈਕਸ਼ਨ ਤੇ ਇਹ ਇਲੈਕਸ਼ਨ 'ਚ ਕੀ ਡਿਫਰੈਂਸ ਨਜ਼ਰ ਆਇਆ ਤੁਹਾਨੂੰ? ਕਿਉਂਕਿ ਅਹ, ਕੌਮ ਤੇ ਉਹੀ ਸੀਗੀ, ਹਲਕਾ ਵੀ ਉਹੀ ਸੀ, ਡਿਫਰੈਂਸ ਕੀ ਨਜ਼ਰ ਆਇਆ ਤੁਹਾਨੂੰ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਹਿਲਾਂ ਤੇ ਜਿਹੜੀ ਚੋਣ ਮੁਹਿੰਮ ਅਸੀਂ ਇੱਕ ਮਹੀਨੇ ਤੋਂ ਪਹਿਲਾਂ ਤੋਂ ਸ਼ੁਰੂ ਕੀਤੀ ਹੋਈ ਦਸ ਤਰੀਕ ਤੋਂ, ਉਹ ਅੱਜ ਉਹਦਾ ਆਖਰੀ ਪੜਾਅ ਸੀਗਾ। ਉਹਦੇ ਵਾਸਤੇ ਜਿਹੜੀਆਂ ਸੰਗਤਾਂ ਨੇ ਉੱਥੇ ਆ ਕੇ ਵਰਕਰਾਂ ਨੇ ਕੰਮ ਕੀਤਾ ਜਾਂ ਜਿਹੜੇ ਸੰਗਤਾਂ ਨੇ ਸਾਨੂੰ ਸਹਿਯੋਗ ਦਿੱਤਾ, ਅਸੀਂ ਉਹਨਾਂ ਦਾ ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ, ਗੁਰੂ ਮਹਾਰਾਜ ਦਾ ਵੀ ਓਟ ਆਸਰੇ ਦੇ ਨਾਲ, ਕਿ ਉਹਨਾਂ ਨੇ ਸਾਨੂੰ ਬਹੁਤ ਵੱਡਾ ਰਿਸਪੌਂਸ ਦਿੱਤਾ, ਬਹੁਤ ਵੱਡਾ, ਸਾਡੀ ਜਿਹੜੀ ਉਮੀਦ ਤੋਂ ਜ਼ਿਆਦਾ ਉਹਨਾਂ ਨੇ ਇਹ ਸਾਡੇ ਤੇ ਵਿਸ਼ਵਾਸ ਕੀਤਾ। ਅਸੀਂ ਉਹਨਾਂ ਦਾ ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਤੇ ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਕਰਦੇ ਹਾਂ ਕਿ ਆ ਜਿਹੜੇ ਅਗਲੇ ਦੋ ਦਿਨ ਆ, ਕਿ ਇਹ ਜਿਹੜੀ ਚੋਣ ਆ, ਇਹ ਸੁੱਖ ਸ਼ਾਂਤੀ ਨਾਲ ਹੋਵੇ, ਇੱਥੇ ਕਿਸ ਕਿਸੇ ਵੀ ਕੋਈ ਵੀ ਪਾਰਟੀ ਦੇ ਕਿਸੇ ਵੀ ਵਰਕਰ ਦਾ ਕੋਈ ਨੁਕਸਾਨ ਨਾ ਹੋਵੇ, ਕਿ ਸਾਰੇ ਸਾਡੇ ਪੰਜਾਬ ਦੇ, ਸਾਡੇ ਪੰਥ ਦੇ ਵਾਸੀ ਆ, ਤੇ ਇਸ ਕਰਕੇ ਆਪਾਂ ਸਾਰੇ ਜਣੇ ਇਹ ਜਿਹੜੀ ਚੋਣ ਨੂੰ ਇੱਕ ਸਹੀ ਤਰੀਕੇ ਨਾਲ, ਲੋਕਤੰਤਰੀ ਤਰੀਕੇ ਨਾਲ ਆਪਾਂ ਕਰੀਏ, ਨਾ ਕਿ ਆਪਸੀ ਕੋਈ ਪਿੰਡਾਂ 'ਚ ਕੋਈ ਆਪਣਾ ਵੈਰ ਵਿਰੋਧ ਹੋਵੇ। ਆਪਾਂ ਆਪਣੀ ਜ਼ਮੀਰ ਦੇ ਹਿਸਾਬ ਨਾਲ ਆਪਾਂ ਸੋਚ ਸਮਝ ਕੇ ਪਾਈਏ, ਜਿਹੜੀ ਪਾਰਟੀ ਨੂੰ ਵੀ ਅਸੀਂ ਚਾਹੁੰਦੇ ਹਾਂ ਉਹਨੂੰ ਪਾਓ। ਪਰ ਅਸੀਂ ਇਸ ਕਰਕੇ ਇਹ ਅਪੀਲ ਕਰਦੇ ਹਾਂ ਸੰਗਤਾਂ ਨੂੰ ਵੀ ਇਹ ਚੀਜ਼ ਹੈ ਕਿ ਤੁਹਾਡਾ ਫਰਜ਼ ਬਣਦਾ ਕਿ ਦੂਜੀਆਂ ਪਾਰਟੀਆਂ ਨੂੰ ਤੁਸੀਂ ਬਹੁਤ ਮੌਕੇ ਦਿੱਤੇ। ਪੰਜਾਬ ਦੀ ਜੋ ਅੱਜ ਹਾਲਾਤ ਆ, ਨਸ਼ਿਆਂ 'ਚ ਜਵਾਨੀ ਬਰਬਾਦ ਹੋ ਰਹੀ ਆ, ਭ੍ਰਿਸ਼ਟਾਚਾਰ ਦਾ ਵੱਡੇ ਪੱਧਰ ਤੇ ਬੋਲਬਾਲਾ ਵਾ, ਝੂਠੇ ਪਰਚਿਆਂ ਦਾ ਬੋਲਬਾਲਾ ਵਾ, ਜੋ ਇਹ ਤੇ ਹਾਲਾਤ ਆ ਪੰਜਾਬ ਦੇ ਬੜੇ, ਸਾਡੇ ਜਿਹੜੇ ਹੱਕ ਹਕੂਕ ਲੁੱਟੇ ਜਾ ਰਹੇ ਆ। ਸਵੇਰੇ ਯੂਨੀਵਰਸਿਟੀ 'ਚ ਵੀ ਬਹੁਤ ਵੱਡੇ ਪੱਧਰ ਤੇ ਉਹਨਾਂ ਇਹ ਜੋ ਸਿੰਡੀਕੇਟ ਆ ਵਗੈਰਾ ਨੂੰ ਭੰਗ ਕਰਕੇ ਉਹ ਆਪਣੀ ਮਨਮਰਜ਼ੀ ਚਲਾ ਰਹੇ ਆ ਸੈਂਟਰ, ਉਹਦੇ ਖਿਲਾਫ ਜੋ ਇੱਕ ਉਹ ਇਹ ਸਾਰੀਆਂ ਚੀਜ਼ਾਂ ਕਿਉਂ ਹੋ ਰਹੀਆਂ ਕਿ ਸਾਡੇ ਰਾਜਨੀਤਿਕ ਲੋਕਾਂ ਨੇ ਇਹ ਜਿਹੜਾ ਐਜੂਕੇਸ਼ਨ ਜਿਹੜਾ ਸਾਡਾ ਸਟੇਟ ਦਾ ਵਿਸ਼ਾ ਸੀਗਾ ਉਹਨੂੰ ਸੈਂਟਰ ਦੇ ਅਧੀਨ ਕਰ ਦਿੱਤਾ, ਕਿਉਂਕਿ ਸਾਡੀਆਂ ਸਰਕਾਰਾਂ ਅਵੇਅਰ ਨਹੀਂ ਰਹੀਆਂ। ਇਸ ਕਰਕੇ ਅੱਜ ਅਸੀਂ ਕਹਿੰਦੇ ਹਾਂ ਕਿ ਤੁਸੀਂ ਆਪਾਂ ਪੰਜਾਬ ਨੂੰ ਬਚਾਉਣ ਵਾਸਤੇ, ਪੰਜਾਬ ਦੇ ਹੱਕਾਂ ਦੀ ਰਾਖੀ ਕਰਨ ਵਾਸਤੇ ਇਹ ਜਿਹੜਾ ਕਿ ਤੁਸੀਂ ਇਹ ਭਾਈ ਮਨਦੀਪ ਸਿੰਘ ਨੂੰ ਜਿਤਾਉਣਾ ਜਿਹੜਾ ਕਿ ਸਾਡਾ ਸਾਰਿਆਂ ਦਾ ਫਰਜ਼ ਬਣਦਾ, ਕਿਉਂਕਿ ਦੂਜੀਆਂ ਧਿਰਾਂ ਨੂੰ ਆਪਾਂ ਮੌਕੇ ਦੇ ਚੁੱਕੇ ਹਾਂ, ਉਹ ਉਸ ਉਸ ਚੀਜ਼ ਤੇ ਖਰੀਆਂ ਨਹੀਂ ਉਤਰੀਆਂ, ਉਹਨਾਂ ਨੇ ਪੰਜਾਬ ਦੇ ਹੱਕਾਂ ਦੀ ਪਹਿਰੇਦਾਰੀ ਨਹੀਂ ਕਰ ਸਕੀਆਂ। ਇਸ ਕਰਕੇ ਇਹਨਾਂ ਨੂੰ ਵੋਟ ਪਾਉਣੀ, ਇਹਨਾਂ ਦੀ ਕੁਰਬਾਨੀ ਵੀ ਵੱਡੀ ਆ, ਉਹਨਾਂ ਨੇ ਪਹਿਲਾਂ ਕਰਕੇ ਇਹ ਦੱਸਿਆ ਵਾ। ਤੇ ਇਸ ਕਰਕੇ ਅਸੀਂ ਸਾਰੀਆਂ ਦੇਸ਼ ਵਿਦੇਸ਼ ਦੀਆਂ ਸੰਗਤਾਂ ਨੂੰ ਅਪੀਲ ਕਰਦੇ ਹਾਂ ਕਿ ਤੁਸੀਂ ਇਹ ਕਿਸੇ ਵੀ ਡਰ ਭੈ ਤੋਂ ਮੁਕਤ ਹੋ ਕੇ ਤੁਸੀਂ ਆਪਣੀ ਦਿਮਾਗ ਨੂੰ ਐ ਸੋਚ ਸਮਝ ਕੇ ਵੋਟ ਪਾਓ ਕਿ ਜਿਹੜਾ ਕੋਈ ਪੰਜਾਬ ਦੇ ਭਲੇ ਦੀ ਕਿਹੜਾ ਗੱਲ ਕਰ ਸਕਦਾ, ਉਹ ਉਹਦਾ ਸਹਿਯੋਗ ਦਿਓ।
ਬਾਪੂ ਜੀ, ਅਹ ਅੰਮ੍ਰਿਤਪਾਲ ਦੀ ਇਲੈਕਸ਼ਨ ਤੇ ਇਹ ਇਲੈਕਸ਼ਨ 'ਚ ਕੀ ਡਿਫਰੈਂਸ ਨਜ਼ਰ ਆਇਆ ਤੁਹਾਨੂੰ? ਕਿਉਂਕਿ ਅਹ ਕੌਮ ਤੇ ਉਹੀ ਸੀਗੀ, ਹਲਕਾ ਵੀ ਉਹੀ ਸੀ, ਡਿਫਰੈਂਸ ਕੀ ਨਜ਼ਰ ਆਇਆ ਤੁਹਾਨੂੰ?
ਨਹੀਂ, ਡਿਫਰੈਂਸ ਤੇ ਕੋਈ ਇਹ ਖਾਸ ਨਹੀਂ ਨਜ਼ਰ ਆਇਆ। ਲੋਕਾਂ ਦਾ ਉਦੋਂ ਵੀ ਬਹੁਤ ਬੜਾ ਆਪ ਮੁਹਾਰੇ ਪਿਆਰ ਸੀਗਾ, ਹੁਣ ਵੀ ਲੋਕਾਂ 'ਚ ਬਹੁਤ ਵੱਡਾ ਉਤਸ਼ਾਹ ਵਾ ਤੇ ਮੇਰੇ ਲੋਕ ਹੁਣ ਜਾਗ ਚੁੱਕੇ ਆ ਕਿ ਉਹਨਾਂ ਨੂੰ ਪਤਾ ਕਿ ਸਾਡੇ ਹੱਕ 'ਚ ਕੌਣ ਭੁਗਤ ਸਕਦਾ। ਅੰਮ੍ਰਿਤਪਾਲ ਤੇ ਉਹਨਾਂ ਨੇ ਬਹੁਤ ਵੱਡਾ ਵਿਸ਼ਵਾਸ ਜਤਾਇਆ ਸੀਗਾ। ਠੀਕ ਹੈ ਕਿ ਸਰਕਾਰ ਦੀਆਂ ਜਾਂ ਉਹਨਾਂ ਤੋਂ ਭੈ ਆ ਕਿ ਸਰਕਾਰ ਦੀ ਜੋ ਮਨਮਾਨੀ ਚੱਲ ਰਹੀ ਹੈ, ਨਸ਼ਾ ਖੁੱਲ੍ਹਿਆਮ ਵੇਚਿਆ ਜਾ ਰਿਹਾ ਜਾਂ ਪੰਜਾਬ ਦੇ ਹੱਕਾਂ ਨੂੰ ਲੁੱਟਿਆ ਜਾ ਰਿਹਾ, ਤੇ ਉਹ ਅੰਮ੍ਰਿਤਪਾਲ ਦੇ ਆਉਣ ਨਾਲ ਸ਼ਾਇਦ ਉਸ ਇੰਨਾ ਅਸੀਂ ਖੁੱਲ੍ਹ ਕੇ ਨਹੀਂ ਕਰ ਸਕਾਂਗੇ ਤੇ ਉਹ ਉਸ ਕਰਕੇ ਨਹੀਂ ਉਹਨਾਂ ਨੂੰ ਕੱਢਿਆ ਜਾ ਰਿਹਾ। ਲੋਕਾਂ ਨੂੰ ਇਸ ਇਸ ਗੱਲ ਦਾ ਵੀ ਲੋਕਾਂ ਨੂੰ ਦੁੱਖ ਆ ਕਿ ਜਿਹੜਾ ਅਸੀਂ ਐਡੇ ਉਤਸ਼ਾਹ ਨਾਲ ਐਡੇ ਵੱਧ ਤੋਂ ਵੱਧ ਵੋਟਾਂ ਪਾ ਕੇ ਐਮਪੀ ਬਣਾਇਆ, ਉਹਨੂੰ ਉਹਨੂੰ ਸਾਡੀ ਆਵਾਜ਼ ਜਿਹੜੀ ਬਣਨਾ ਸੀ ਉਹਨੂੰ ਨਹੀਂ ਬਣਨ ਦੇ ਰਹੀ ਸਰਕਾਰ ਜਾਂ ਹੋਰ ਤਰ੍ਹਾਂ। ਇਸ ਕਰਕੇ ਉਹ ਉਹ ਇਸ ਇਸ ਗੱਲ ਤੇ ਸਰਕਾਰ ਪ੍ਰਤੀ, ਕੇਂਦਰ ਸਰਕਾਰ ਪ੍ਰਤੀ ਨਾਰਾਜ਼ਗੀ ਜ਼ਾਹਰ ਕਰਦੇ ਆ ਕਿ ਤੇ ਬਾਕੀ ਲੋਕਾਂ 'ਚ ਬਹੁਤ ਵਧੀਆ ਉਤਸ਼ਾਹ ਵਾ। ਲੋਕ ਨਸ਼ੇ ਤੋਂ, ਉਸ ਟਾਈਮ ਵੀ ਨਸ਼ੇ ਦਾ ਬਹੁਤ ਵੱਡਾ ਮੁੱਦਾ ਸੀਗਾ, ਅੱਜ ਵੀ ਨਸ਼ੇ ਦਾ ਬਹੁਤ ਵੱਡਾ ਮੁੱਦਾ ਵਾ। ਉਹਦੇ ਬਾਰੇ ਜਿੱਦਾਂ ਤੁਹਾਨੂੰ ਨਾਲ ਵਾਅਦਾ ਵੀ ਕੀਤਾ ਗਿਆ ਕਿ ਅਸੀਂ ਉਹ ਨਸ਼ੇ ਦੇ ਉੱਪਰ ਹੀ ਸਭ ਤੋਂ ਵੱਧ ਕੰਮ ਕਰਾਂਗੇ, ਕਿਉਂਕਿ ਬਾਕੀ ਲੋਕ ਕਹਿੰਦੇ ਕਿ ਡਿਵੈਲਪਮੈਂਟ ਤੇ ਤਾਂ ਹੀ ਲੋੜ ਆ ਕਿ ਜੇ ਸਾਡੇ ਬੱਚੇ ਹੋਣਗੇ। ਤੇ ਇਸ ਕਰਕੇ ਜੋ ਨਸ਼ਿਆਂ ਦਾ ਬਹੁਤ ਵੱਡਾ ਲੋਕੀ ਬਹੁਤ ਉਹਦਾ ਸੰਤਾਪ ਭੋਗ ਰਹੇ ਆ, ਜਾਂ ਦੋ ਦੋ ਬੱਚੇ ਆ। ਪਿਛਲੇ ਦਿਨ ਥੋੜ੍ਹੇ ਦਿਨ ਪਹਿਲਾਂ ਅਸੀਂ ਗੰਡੀਵਿੰਡ ਪਿੰਡ 'ਚ ਗਏ ਸੀ ਇੱਕ ਭੋਗ ਤੇ ਸਤਾਰਾਂ ਅਠਾਰਾਂ ਸਾਲ, ਉਹ ਉੱਥੇ ਸਾਨੂੰ ਦੱਸਣ ਤੇ ਲੱਗਾ ਕਿ ਪਿਛਲੇ ਦੋ ਮਹੀਨੇ 'ਚ ਨੌ ਦਸ ਬੱਚੇ ਇਹ ਇਸ ਇਸ ਨਗਰ ਦੇ ਚਲੇ ਗਏ। ਤੇ ਇਸ ਕਰਕੇ ਲੋਕ ਬਹੁਤ ਸਭ ਤੋਂ ਕਹਿੰਦੇ ਕਿ ਸਾਡੇ ਡਿਵੈਲਪਮੈਂਟ ਸਭ ਤੋਂ ਇਹੋ ਹੀ ਕਿ ਸਾਡੇ ਬੱਚੇ ਬਚ ਜਾਣ।
ਅਹ ਲੱਗਦਾ ਕਿ ਨੀਂਹ ਰੱਖੀ ਜਾਊਗੀ ਜੇਕਰ ਸੰਦੀਪ ਉਹਨਾਂ ਦੇ ਬ੍ਰਦਰ ਇੱਥੇ ਜਿੱਤਦੇ ਨੇ, ਸੀਐਮ ਦੀ ਨੀਂਹ ਰੱਖੀ ਜਾਏਗੀ ਦੋ ਹਜ਼ਾਰ ਸਤਾਈ 'ਚ?
ਹਾਂਜੀ, ਇਹ ਤੇ ਜੀ ਠੀਕ ਹੈ ਕਿ ਪੰਥ ਦੀ ਚੜ੍ਹਦੀ ਕਲਾ ਲਈ, ਪੰਜਾਬ ਦੇ ਹਿੱਤ 'ਚ ਇਹ ਜਿਹੜੇ ਕਿ ਇਹ ਨਵੀਂ ਪੰਜਾਬ ਦੀ ਆਪਾਂ ਸੋਚ ਰਹੇ ਹਾਂ ਕਿ ਪੰਜਾਬ ਜਿੱਦਾਂ ਦਾ ਪਹਿਲਾਂ ਸੀ ਉਹਦੀ ਸਿਰਜਣਾ ਵਾਸਤੇ ਆਪਾਂ ਸਾਰੇ ਜਣੇ ਯੋਗਦਾਨ ਪਾਈਏ, ਤੇ ਇਹਦਾ ਇੱਕ ਮੀਲ ਪੱਥਰ ਹੋਊਗਾ ਜੀ ਇਹ ਜਿਹੜੀ ਚੋਣ ਆ ਆਉਣ ਵਾਲੇ ਸਮੇਂ ਲਈ।
ਲੇਕਿਨ ਅਹ, ਜਿਸ ਤਰ੍ਹਾਂ ਪਹਿਲਾਂ ਕਿਹਾ ਗਿਆ ਕਿ ਅੰਮ੍ਰਿਤਪਾਲ ਸਿੰਘ ਜੇਕਰ ਇਹ ਮੈਂਬਰ ਪਾਰਲੀਮੈਂਟ ਦੀ ਇਲੈਕਸ਼ਨ ਜਿੱਤਦੇ ਤੇ ਉਹਨਾਂ ਨੂੰ ਬਾਹਰ ਬਾਹਰ ਆਉਣ ਦੇ ਸੋਖ ਹੋ ਸਕਦੀ ਹੈ, ਕੀ ਲੱਗਦਾ ਕਿ ਸੀਐਮ ਬਣਨ ਤੋਂ ਬਾਅਦ ਉਹ ਬਾਹਰ ਆ ਸਕਦੇ, ਜੇਕਰ ਇਹ ਵੀ ਪ੍ਰਪੋਜ਼ਲ ਰੱਖੀ ਜਾ ਅਹ, ਕਿਉਂਕਿ ਲੋਕ ਸੋਸ਼ਲ ਮੀਡੀਆ ਤੇ ਕਹਿ ਰਹੇ ਨੇ ਕਿ ਜੇਕਰ ਸੀਐਮ ਬਣਦੇ ਨੇ ਫਿਰ ਉਹ ਬਾਹਰ ਆ ਸਕਦੇ?
ਮੇਰਾ ਖਿਆਲ ਹੈ ਅਸੀਂ ਕਾਨੂੰਨੀ ਤੌਰ ਤੇ ਵੀ ਲੜ ਰਹੇ ਹਾਂ ਤੇ ਸ਼ਾਇਦ ਹੋ ਸਕਦਾ ਕਿ ਅਗਰ ਕੋਈ ਇਨਸਾਫ ਦੀ ਕੋਈ ਤਕਾਜ਼ਾ ਹੋਇਆ ਤੇ ਉਹਨਾਂ ਨੂੰ ਮੇਰੇ ਖਿਆਲ ਪਹਿਲਾਂ ਹੀ ਬਾਹਰ ਛੱਡਿਆ ਜਾਣਾ ਚਾਹੀਦਾ। ਉਹਨਾਂ ਦੀ ਸ਼ਾਇਦ ਕੱਲ੍ਹ ਨੂੰ ਉਹਨਾਂ ਦੀ ਸੁਪਰੀਮ ਕੋਰਟ 'ਚ ਤਰੀਕ ਵੀ ਆ ਤੇ ਉਮੀਦ ਹੈ ਸਾਨੂੰ ਕਿ ਕੁਛ ਨਾ ਕੁਛ ਹਾਈ ਕੋਰਟ 'ਚੋਂ, ਤੇ ਅਸੀਂ ਬੜੇ ਥੱਕ ਚੁੱਕੇ ਹਾਂ, ਇਨਸਾਫ ਦੀ ਕੋਈ ਨਹੀਂ ਉਮੀਦ ਬਣੀ, ਅਸੀਂ ਸੁਪਰੀਮ ਕੋਰਟ ਦਾ ਦਰਵਾਜ਼ਾ ਖੜਕਾਇਆ। ਬਾਕੀ ਫਿਰ ਠੀਕ ਹੈ ਕਿ ਮੇਰਾ ਖਿਆਲ ਹੈ ਕਿ ਪੰਜਾਬ ਦੇ ਲੋਕ ਜਿਹੜੇ ਆ ਉਹ ਚਾਹੁੰਦੇ ਆ ਕਿ ਅਸੀਂ ਜੋ ਬੇਇਨਸਾਫੀ ਹੋ ਰਹੀ ਆ ਸਾਡੇ ਪੰਜਾਬ ਨਾਲ, ਜੋ ਅੰਮ੍ਰਿਤਪਾਲ ਨਾਲ ਹੋ ਰਹੀ ਹੈ, ਕਿ ਉਹ ਤੇ ਪੰਜਾਬ ਦੇ ਲੋਕਾਂ ਦੇ ਬੱਚੇ ਬਚਾਉਣ ਵਾਸਤੇ ਉਹਦੇ ਉਹਨੇ ਉਪਰਾਲਾ ਕੀਤਾ ਸੀ, ਤੇ ਸਰਕਾਰ ਮੇਰੇ ਖਿਆਲ ਹੈ ਕਿ ਜਾਣਬੁੱਝ ਕੇ ਇਹ ਚੀਜ਼ਾਂ ਨੂੰ ਰੋਕ ਰਹੀ ਹੈ ਕਿ ਲੋਕਾਂ ਨੂੰ ਇਨਸਾਫ ਨਾ ਮਿਲੇ, ਲੋਕਾਂ ਦੇ ਬੱਚੇ ਨਾ ਬਚਣ, ਨਸ਼ਾ ਅਸੀਂ ਖੁੱਲ੍ਹੇਆਮ ਵੇਚ ਸਕੀਏ। ਇਸ ਕਰਕੇ ਲੋਕ ਬਹੁਤ ਇਸ ਚੀਜ਼ ਤੋਂ ਵੀ ਚਿੰਤਤ ਆ ਤੇ ਮੇਰਾ ਖਿਆਲ ਹੈ ਕਿ ਸ਼ਾਇਦ ਹੋ ਸਕਦਾ ਗੁਰੂ ਮਹਾਰਾਜ ਕਰੇ ਪਹਿਲਾਂ ਹੀ ਕੋਈ ਉਹਨਾਂ ਦੇ ਬੰਦ ਖਲਾਸੀ ਉਹਨਾਂ ਦੇ ਸਾਥੀਆਂ ਦੀ ਹੋਵੇ, ਉਹ ਆ ਕੇ ਆਪਣੇ ਨੌਜਵਾਨੀ ਦਾ ਬਾਂਹ ਫੜਨ, ਉਹਨਾਂ ਨੂੰ ਉਹਨਾਂ ਦੇ ਹੱਕ 'ਚ ਪਾਰਲੀਮੈਂਟ 'ਚ ਜਿੱਥੇ ਵੀ ਉਹ ਵੱਡੇ ਪੱਧਰ ਤੇ ਉਹ ਲੋਕਾਂ ਦੀ ਆਵਾਜ਼ ਕਰਨ, ਲੋਕਾਂ ਦੇ ਹੱਕ 'ਚ ਖੜ੍ਹ ਕੇ ਲੋਕਾਂ ਨੂੰ ਨਸ਼ਿਆਂ ਤੋਂ ਬਚਾ ਕੇ ਲੋਕਾਂ ਦੀ ਡਿਵੈਲਪਮੈਂਟ ਦਾ ਵੀ ਜੋ ਸੋਚਣ।
ਅ, ਬਾਪੂ ਜੀ, ਜਿਸ ਤਰ੍ਹਾਂ ਅ, ਜੇਕਰ ਹੁਣ ਲਾਸਟ ਪੀਰੀਅਡ ਰਹਿ ਗਿਆ, ਦੋ ਦਿਨ ਦਾ ਸਮਾਂ, ਅੱਜ ਅ, ਬਿਲਕੁਲ ਹੀ ਚੋਣ ਪ੍ਰਚਾਰ ਖਤਮ ਹੋ ਗਿਆ, ਗਿਆਰਾਂ ਤਰੀਕ ਨੂੰ VOTING ਹੈ। ਇਸ ਟਨਿਓਰ ਦੇ ਵਿੱਚ ਦੇਰ ਰਾਤ ਨੂੰ ਬਹੁਤ ਸਾਰੀਆਂ ਚੀਜ਼ਾਂ ਆਦਾਨ ਪ੍ਰਦਾਨ ਕੀਤੀਆਂ ਜਾਂਦੀਆਂ ਨੇ, ਬਹੁਤ ਸਾਰੇ ਲੀਡਰਸ ਨੇ ਉਹ ਪਹੁੰਚਦੇ ਵੀ ਨੇ ਲੋਕਾਂ ਦੇ ਘਰ ਤੱਕ। ਤੁਸੀਂ ਇੱਥੇ ਪ੍ਰੈਸ ਕਾਨਫਰੰਸ ਕਰ ਰਹੇ ਹੋ, ਤੁਹਾਨੂੰ ਲੱਗਦਾ ਕਿ ਜੋ ਅ, ਖਡੂਰ ਸਾਹਿਬ ਦੇ ਵਿੱਚ ਤੁਹਾਡਾ ਇੱਕ ਹੋਕਾ ਸੀ ਕਿ ਸ਼ਰਾਬ ਨਾ ਦਿੱਤੀ ਜਾਵੇ ਜਾਂ ਪੈਸੇ ਨਾ ਦਿੱਤੇ ਜਾਣ, ਇੱਕ ਬਿਲਕੁਲ ਡਰਾਈ ਫ੍ਰੀ ਇੱਕ ਇਲੈਕਸ਼ਨ ਤੁਸੀਂ ਲੜੀ ਸੀ, ਕੀ ਸਮਝਦੇ ਹੋ ਕਿ ਤਰਨਤਾਰਨ ਦੀ ਇਲੈਕਸ਼ਨ ਵੀ ਡਰਾਈ ਫ੍ਰੀ ਜਿਹੜੀ ਹੈ ਤੁਹਾਨੂੰ ਨਜ਼ਰ ਆਏਗੀ?
ਇਹ ਮੇਰਾ ਖਿਆਲ ਹੈ ਕਿ ਹੁਣ ਪੰਜਾਬ ਦੇ ਲੋਕ ਕਾਫੀ ਜਾਗਰੂਕ ਹੋ ਚੁੱਕੇ ਆ ਤੇ ਪਰ ਜਿਹੜੀਆਂ ਇਹ ਧਿਰਾਂ ਕਰ ਰਹੀਆਂ ਉਹਨਾਂ ਕੋਲ ਠੀਕ ਹੈ ਕਿ ਉਹਨਾਂ ਨੇ ਆਪੋ ਆਪਣੇ ਜੋ ਉਹਨਾਂ ਦਾ ਸਿਸਟਮ ਪਹਿਲਾਂ ਤੋਂ ਬਣਿਆ ਹੋਇਆ। ਅਸੀਂ ਤੇ ਇੱਕ ਨਿਰੋਲ ਬਿਨਾਂ ਪੈਸਿਆਂ ਤੋਂ, ਨਾ ਸਾਡੇ ਕੋਲ ਪੈਸੇ ਹੀ ਹੈਗੇ ਤੇ ਨਾ ਹੀ ਅਸੀਂ ਇਸ ਦੇ ਧੰਦੇ 'ਚ ਪੈਣਾ ਚਾਹ ਰਹੇ ਕਿ ਜਿਹੜੇ ਪੰਜਾਬ ਅਸੀਂ ਨਸ਼ਿਆਂ ਦੀ ਗੱਲ ਕਰ ਰਹੇ ਹਾਂ, ਨਾ ਤੇ ਅਸੀਂ ਪੰਜਾਬ ਦੀ ਜਵਾਨੀ ਨੂੰ ਨਸ਼ਾ ਵੰਡ ਸਕਦੇ ਹਾਂ, ਨਾ ਹੀ ਅਸੀਂ ਪੈਸਾ ਵੰਡ ਸਕਦੇ ਹਾਂ। ਅਸੀਂ ਤੇ ਇਹ ਅਪੀਲ ਕਰ ਸਕਦੇ ਹਾਂ ਕਿ ਆਪਾਂ ਪੰਜਾਬ ਨੂੰ ਬਚਾਉਣ ਵਾਸਤੇ ਤੁਸੀਂ ਵੋਟ ਪਾਉਣੀ ਆ, ਨਾ ਕਿ ਆਪਾਂ ਇੱਕ ਦਿਨ ਨਸ਼ੇ ਲੈ ਕੇ ਜਾਂ ਇੱਕ ਦਿਨ ਕੋਈ ਆਪਾਂ ਨੂੰ ਥੋੜ੍ਹੇ ਪੈਸੇ ਦੇ ਕੇ ਸਾਡੀ ਸਾਡੀ ਇਮਾਨ ਖਰੀਦ ਲਏ, ਸਾਡੀ ਵੋਟ ਖਰੀਦ ਲਏ, ਤੇ ਮੇਰਾ ਖਿਆਲ ਸਾਡੇ ਵਾਸਤੇ ਵੀ ਸ਼ਰਮ ਵਾਲੀ ਗੱਲ ਆ। ਇਸ ਕਰਕੇ ਆਪਾਂ ਨੂੰ ਪੰਜਾਬ ਦੇ ਹਿੱਤ 'ਚ, ਪੰਥ ਦੇ ਹਿੱਤ 'ਚ ਵੋਟ ਪਾਉਣੀ ਹੈ, ਨਾ ਕਿ ਆਪਾਂ ਕਿ ਇਹ ਛੋਟੇ ਮੋਟੇ ਲਾਲਚਾਂ ਭੈ ਮੁਕਤ ਹੋ ਕੇ ਇਹ ਤੁਸੀਂ ਵੋਟ ਪਾਓ।